ਦਾ, ਲੋਕੀ ਫੇਮ ਭਾਲਦੇ ਫਿਰਦੇ। ਪੁੱਤ ਮਰ ਗਿਆ ਮਾਪਿਆਂ ਦਾ, ਲੋਕੀ ਫੇਮ ਭਾਲਦੇ ਫਿਰਦੇ। ਹੋ ਘੇਰਿਆ ਹੋਣੀ ਨੇ, ਉਹਨੂੰ ਘੇਰਿਆ ਹੋਣੀ ਨੇ ਯਾਰੋ ਵਿੱਚ ਜੇ ਮਾਰ ਕੇ ਆ ਕੇ। ਉਹਨੂੰ ਘੇਰਿਆ ਹੋਣੀ ਨੇ ਯਾਰੋ ਵਿੱਚ ਜੇ ਮਾਰ ਕੇ ਆ ਕੇ। ਪਲ ਵਿੱਚ ਤੁਰ ਗਏ ਸੀ ਪਾਪੀ ਉਸ ਨੂੰ ਮਾਰ ਮੁਕਾ ਕੇ। ਪਲ ਵਿੱਚ ਤੁਰ ਗਏ ਸੀ ਪਾਪੀ ਉਸ ਨੂੰ ਮਾਰ ਮੁਕਾ ਕੇ। ਇਹੋ ਜਿਹੇ ਦਰਿੰਦੇ ਜੋ, ਇਹੋ ਜਿਹੇ ਦਰਿੰਦੇ ਜੋ ਜਾਂਦੇ ਵਿੱਚ ਨਰਕਾਂ ਦੇ ਰੁੜਦੇ। ਪੁੱਤ ਮਰ ਗਿਆ ਮਾਪਿਆਂ ਦਾ, ਹੋ ਲੋਕੀ ਫੇਮ ਭਾਲਦੇ ਫਿਰਦੇ। ਪੁੱਤ ਮਰ ਗਿਆ ਮਾਪਿਆਂ ਦਾ, ਲੋਕ।